ਲਓ ਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚੂ ਪਹਿਲਾਂ। ਬਹੁਤ ਧੰਨਵਾਦ ਤੁਹਾਡਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਆਪਾਂ ਨਾ ਸਵੇਰੇ 10:30 ਤੋਂ 11:30 ਵਜੇ ਲਾਈਵ ਆਇਆ ਕਰਾਂਗੇ 1 ਘੰਟੇ ਦਾ। ਤੇ ਜੋ ਮੇਰੀਆਂ YouTube family ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਤੁਸੀਂ 10:30 ਵਜੇ ਆਪਣੇ ਨਾਲ ਲਾਈਵ ਆਇਆ ਕਰੋ। ਹਾਂ, ਲਾਈਵ ਆਪਾਂ ਆਉਣੇ ਹੁੰਦੇ ਆ ਸਵੇਰੇ 10:30 ਤੋਂ 11:30 veerpal kaur vlogs ਤੇ। ਪਿੰਡ ਕਾਲੇ ਕੇ ਆਪਾਂ ਸਵੇਰੇ 8 ਤੋਂ 9 ਵਜੇ ਆਉਣੇ ਹੁੰਦੇ ਆ ਲਾਈਵ, ਤੇ ਜੁੜਿਆ ਕਰੋ ਤੁਸੀਂ ਆਪਣੇ ਨਾਲ। ਤੇ ਲਓ ਜੀ ਦੇਖੋ, ਲਓ ਜੀ ਇਹ ਹੈਗੇ ਜੀ 6 ਮਹੀਨੇ ਤੋਂ ਲੈ ਕੇ 1 ਸਾਲ ਦੇ ਬੱਚੇ ਦਾ ਸੈੱਟ ਆ। ਲਓ ਭੈਣਾਂ ਕਮੈਂਟ ਕਰਦੀਆਂ ਸੀ ਸਾਨੂੰ ਲੰਬਾਈ ਚੌੜਾਈ ਬਾਰੇ ਦੱਸੋ ਹਨਾ, ਤੇ ਆਪਾਂ ਤੁਹਾਨੂੰ ਦੱਸਤਾ। ਲਓ ਭੈਣੇ ਦੇਖੋ, ਇਹ ਆਪਾਂ ਡਿਜ਼ਾਈਨ ਪਾਤਾ ਇਸ ਤਰ੍ਹਾਂ ਹਨਾ। ਜਦੋਂ ਆਪਾਂ ਘੱਲਣ ਲੱਗੇ ਤੁਹਾਨੂੰ ਫਿਰ ਵੀ ਦੱਸਾਂਗੇ, ਕਿਉਂਕਿ ਉਹਨਾਂ ਦਾ ਕਾਫੀ ਕੁਛ ਆ ਤੇ ਨਹੀਂ ਤਿਆਰ ਹੋਇਆ ਹਜੇ, ਤੇ ਤਾਂ ਫਿਰ ਆਪਾਂ ਹਜੇ ਨਹੀਂ ਘੱਲਦੇ ਗੇ। ਲਓ ਜੀ, ਲਓ ਭੈਣੋ ਦੇਖੋ, ਜਿਹੜੀਆਂ ਭੈਣਾਂ ਪੁੱਛਦੀਆਂ ਸੀ ਵੀ 6 ਸਾਲ ਦੇ ਬੱਚੇ ਦਾ ਵੀ ਸਾਨੂੰ ਲੰਬਾਈ ਤੇ ਮੋਢਿਆਂ ਦੇ ਕੁੰਡਿਆਂ ਬਾਰੇ ਦੱਸੋ। ਲਓ ਭੈਣੇ, ਆਪਾਂ ਇੱਥੋਂ ਤੋਂ ਲੈ ਕੇ ਤੇ ਮੋਢੇ ਆਪਾਂ 10 ਇੰਚ ਤੱਕ ਬੁਣੇ ਆ। ਆਹ ਚੀਜ਼ 10 ਇੰਚ ਤੱਕ। ਲਓ ਜੀ, 10 ਇੰਚ ਤੱਕ ਲੰਬਾਈ ਆ। ਸਾਰੇ ਇਹ 14 ਇੰਚ ਤੱਕ ਆ ਇਹ ਬਣਿਆ ਵਾ। ਤੁਸੀਂ 15 ਕਰ ਲਓ, 14 ਕਰ ਲਓ, ਇੱਥੋਂ ਤੋਂ ਲੈ ਕੇ 15 ਇੰਚ ਤੱਕ। ਲਓ ਜੀ, ਇਹ ਆਪਾਂ ਕੋਟ ਟਾਈਪ ਬਣਾਇਆ ਗਾ। ਇੱਕ ਆਪਾਂ ਬਣਾਵਾਂਗੇ ਵੀ ਗਲੇ ਵਾਲਾ। ਇਹ ਆਪਾਂ ਇਸ ਤਰ੍ਹਾਂ ਕੋਟ ਟਾਈਪ ਸੈੱਟ ਬਣਾ ਕੇ ਤਿਆਰ ਕੀਤਾ ਹੈਗਾ। ਲਓ ਭੈਣੇ ਦੇਖੋ, ਇਹ ਹੈਗੀ ਆ, ਤੁਹਾਨੂੰ ਦੱਸਿਆ ਸੀ ਮੈਂ ਬੇਬੀ ਬੂਟ ਹੁੰਦੀ ਜਿਹੜੀ ਬੱਚਿਆਂ ਵਾਲੀ ਸਪੈਸ਼ਲ। ਤੇ ਇੱਥੋਂ ਆਪਾਂ 7 ਜੋਟੇ ਰੱਖੇ ਆ, 14 ਕੁੰਡੇ ਭੈਣੇ। ਲਓ ਦੇਖ ਲਓ, ਇੱਥੋਂ ਆਪਾਂ 7 14 ਕੁੰਡੇ ਰੱਖਿਆ ਆ ਚੀਜ਼ ਦੇ, ਮੋਢੇ ਦੇ 14 ਕੁੰਡੇ ਰੱਖੇ ਆ।
8 ਕੁੰਡੇ ਆਪਾਂ ਇੱਥੋਂ ਕਟਾਈ ਪਾਈ ਆ ਆਹ ਚੀਜ਼ ਦੀ। ਲਓ ਜੀ, ਇਹ ਜਿਹੜੀਆਂ ਭੈਣਾਂ ਨੇ ਕੋਟ ਬਣਾਉਣਾ, ਇਸ ਤਰ੍ਹਾਂ ਡਿਜ਼ਾਈਨ ਇਸ ਤਰ੍ਹਾਂ ਬਣਾਉਣਾ ਹਨਾ, ਬਟਨ ਪੱਟੀ ਵਾਲਾ ਸਾਰਾ। ਦੇਖੋ, ਆਪਾਂ ਤੁਹਾਨੂੰ ਦੱਸਦੇ ਹਾਂ ਸਾਰਾ ਇਹਦਾ ਕਿੱਦਾਂ ਹੈਗਾ। ਦੇਖੋ ਜੀ, ਇਹਦੇ ਆਪਾਂ 35 ਜੋਟੇ ਪਾਏ ਸੀ, ਇੱਥੋਂ ਤੋਂ ਲੈ ਕੇ ਇੱਥੋਂ 35 ਜੋਟੇ, ਆਹ ਚੀਜ਼ ਦੇ 35 ਪਾਏ ਸੀਗੇ। ਤੇ ਇਹਦੇ ਆਪਾਂ ਪਾਏ ਸੀਗੇ ਮੂਹਰੋਂ 20 ਜੋਟੇ, 21 ਜੋਟੇ ਪਾਏ ਸੀ ਇਹਦੇ, ਆਹ ਚੀਜ਼ ਦੀ 21 ਜੋਟੇ, 21, ਇਹ ਹੋ ਗਏ 42 ਜੋਟੇ। ਕੁਛ ਰਾਹ ਉੱਪਰ ਬਟਨ ਪੱਟੀ ਤੇ ਚੜ੍ਹ ਜਾਂਦਾ ਨਾ ਉਹ। ਦੇਖੋ ਬਟਨ ਪੱਟੀ ਤੇ ਅੱਠ ਅੱਠ ਕੁੰਡੇ ਆਪਾਂ ਇਸ ਤਰ੍ਹਾਂ ਪੁੱਠੇ ਰੱਖ ਰੱਖ ਬਟਨ ਪੱਟੀ ਨਾਲ ਤਿਆਰ ਕਰ ਲਏ। ਦੇਖੋ ਜੀ, ਲਓ ਭੈਣੇ, ਤੁਸੀਂ ਵੇਖੋ ਵੀਡੀਓ ਅੱਜ, ਸਾਰੀਆਂ ਭੈਣਾਂ ਵੇਖੋ ਜਿਹੜੇ ਵੀ ਇਹ ਕੰਮ ਕਰਦੀਆਂ ਜਾਂ ਕੋਈ ਨਹੀਂ ਵੀ ਕਰਦੀਆਂ, ਤੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਆ। ਆਪਾਂ ਇੱਥੇ 21 ਜੋਟੇ ਰੱਖ ਲਏ, ਪਿਛਲੀ ਸਾਈਡ ਆਪਾਂ 35 ਜੋਟੇ ਰੱਖੇ ਸੀਗੇ। 10 ਇੰਚ ਤੇ ਆਪਾਂ ਕਟਾਈ ਪਾ ਲਈ। ਇੱਥੋਂ ਜਾ ਕੇ 15 ਇੰਚ ਰੱਖ ਲਓ, 14 ਰੱਖ ਲਓ, 7 ਜੋਟੇ ਆਪਾਂ ਰੱਖ ਲਏ। ਲਓ, ਤੇ ਆਹ ਗੋਲ ਗਲਾ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ। ਇਹ ਗੋਲ ਗਲੇ ਦੇ ਆਪਾਂ ਇੱਥੋਂ 9-9 ਜੋਟੇ ਰੱਖੇ ਆ। 9 ਜੋਟੇ ਇੱਧਰੋਂ ਚੱਕ ਲਏ ਤੇ 9 ਜੋਟੇ ਆਪਾਂ ਇੱਧਰੋਂ ਚੱਕ ਲਏ, ਬਟਨ ਪੱਟੀ ਤੋਂ ਬਿਨਾਂ। ਇਹ ਤਾਂ ਆਪਾਂ ਕਟਾਈ ਪਾਉਣੇ ਹੁੰਦੇ ਆ, ਆਹ ਤਾਂ ਕੁੰਡੇ ਆਪਾਂ ਵੈਸੇ ਹੀ ਰੱਖ ਲੈਂਦੇ ਹੁੰਦੇ ਆ। ਕਟਾਈ ਆਪਾਂ ਇੱਥੋਂ ਸ਼ੁਰੂ ਕਰਦੇ ਹੁੰਦੇ ਆ, ਆਹ ਚੀਜ਼ ਤੋਂ, ਇੱਥੋਂ ਨਹੀਂ ਕਰਦੇ ਗੇ। ਇਹ ਆਪਾਂ ਜਦੋਂ ਆਪਾਂ ਨਾਲ ਬਣਾਉਣੀ ਆ ਬਟਨ ਪੱਟੀ, ਤੇ ਫਿਰ ਆਪਾਂ ਨਾਲ ਤਿਆਰ ਚੱਕ ਕੇ ਇਕੱਠੇ ਕਰ ਲੈਂਦੇ ਆ, ਬਹੁਤ ਵਧੀਆ ਬਣਦੀ ਆ ਫਿਰ ਇਹ। ਦੇਖੋ ਆਹ ਚੀਜ਼, ਇਹ ਆਪਾਂ ਸਿਲਾਈ ਤੇ ਇੱਦਾਂ ਹੀ ਰੱਖ ਲਏ ਸੀਗੇ ਤੇ ਕਟਾਈ ਆਪਾਂ ਇੱਥੋਂ ਸ਼ੁਰੂ ਕੀਤੀ ਸੀ। ਦੇਖੋ, ਇੱਥੋਂ ਕਟਾਈ ਸ਼ੁਰੂ ਕੀਤੀ, ਕਿੰਨਾ ਸੋਹਣਾ ਗੋਲ ਗਲਾ ਬਣ ਕੇ ਤਿਆਰ ਹੋਇਆ। ਤੇ ਇਹ ਬਾਂਹ ਬਣਾਈ ਆਪਾਂ। ਬਾਂਹ ਤੇ ਆਪਾਂ 18 ਜੋਟੇ, 17 ਜੋਟੇ ਰੱਖੇ ਆ ਚੀਜ਼ ਤੋਂ 17। ਫਿਰ ਬਾਰਡਰ ਬੁਣ ਕੇ ਆਪਾਂ ਇੱਥੋਂ 6 7, ਪੰਜ ਜੋਟੇ ਜਾਨੀ ਇੱਥੇ ਵਧਾਤੀ ਆਪਾਂ ਇੱਥੋਂ ਪੰਜ ਜੋਟੇ, ਫਿਰ ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਆਪਾਂ। ਇੱਥੋਂ ਆਪਾਂ 30 ਜੋਟੇ ਰੱਖਿਆ ਆਹ ਚੀਜ਼ ਦੇ, ਇੱਥੋਂ 30 ਜੋਟੇ ਰੱਖ ਲਏ ਬਾਂਹ ਦੇ, ਕਿਉਂਕਿ ਬਾਅਦ 'ਚ ਬਰੀਕ ਬਹੁਤ ਹੁੰਦੀ ਹੈ ਨਾ ਬੱਚਿਆਂ ਵਾਲੀ। ਦੇਖੋ, 17 ਜੋਟੇ ਰੱਖ ਕੇ ਬਾਰਡਰ ਬੁਣ ਕੇ ਫਿਰ ਤੁਸੀਂ ਚਾਰ ਪੰਜ ਜੋਟੇ ਜਿੰਨੇ ਵਧਾਉਣੇ ਵਧਾ ਸਕਦੇ ਆ। ਫਿਰ ਇੰਨੇ ਸਾਰੇ ਉਸ ਇਸ ਤਰ੍ਹਾਂ ਹੀ ਬੁਣੀ ਜਾਣਾ ਤੇ ਛੇਵੀਂ ਸੱਤਵੀਂ ਸਿਲਾਈ ਤੁਸੀਂ ਵਧਾਉਂਦੇ ਵਧਾਉਂਦੇ ਆਪਾਂ 30 ਜੋਟੇ ਕਰ ਲਏ ਇੱਥੋਂ। ਆਹ 30 ਜੋਟਿਆਂ ਦੀ ਮੋਢਾ ਵਾ। ਲਓ ਜੀ, ਫਿਰ ਆਪਾਂ ਪਜਾਮੀ ਬਾਰੇ ਦੱਸਾਂਗੇ ਤੁਹਾਨੂੰ ਵੀ ਪਜਾਮੀ ਵੀ ਆਪਾਂ ਕਿੱਦਾਂ ਲਵਾਈ ਤੇ ਕਟਾਈ ਪਾਈ ਆ, ਤੇ ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ। ਲਓ ਜੀ, ਇਹਦਾ ਆਪਾਂ ਡਿਜ਼ਾਈਨ ਬਣਾ ਕੇ ਤਿਆਰ ਕਰਤਾ ਸੀਗਾ, ਇੱਦਾਂ ਆਪਾਂ ਇਸ ਤਰ੍ਹਾਂ ਹੀ ਪਜਾਮੀ ਤੇ ਪਾਇਆ ਹੈਗਾ।
ਬਹੁਤ ਸੋਹਣਾ ਬੱਚੇ ਦਾ ਬਣ ਕੇ ਤਿਆਰ ਹੋਇਆ ਗਾ ਤੇ ਬਾਂਹ ਆਪਾਂ ਇੰਨੀ ਵੀ ਰੱਖੀ ਆ। ਥੋੜ੍ਹਾ ਜਿਹਾ ਫਰਕ ਪਾਉਣੇ ਹੁੰਦੇ, ਜ਼ਿਆਦਾ ਨਹੀਂ ਹੁੰਦਾ ਫਰਕ। ਵੇਖੋ ਜੀ, ਮੈਂ ਤਾਂ ਵੈਸੇ ਬਰਾਬਰ ਦੀ ਵੀ ਰੱਖਦੀ ਹੁੰਦੀ ਆ। ਆਹ ਚੀਜ਼ ਜਿਹੜੀ ਆਹ ਦੇਖੋ ਜੀ, ਹੋ ਗਈ ਨਾ ਬਾਂਹ ਇੱਥੋਂ ਤੋਂ ਆਹ। ਦੇਖੋ ਜੀ, ਆਹ 35 ਚੋਟੇ ਰੱਖੇ ਆ, ਆਹ 35 ਚੋਟੇ ਰੱਖ ਕੇ ਲਓ। ਲਓ ਜੀ, ਆਪਾਂ ਤੁਹਾਨੂੰ ਕਿਹੜਾ ਡਿਟੇਲ 'ਚ ਦੱਸ ਦਿੱਤਾ ਹੈਗਾ ਜੇ ਆਪਾਂ ਇਸ ਤਰ੍ਹਾਂ ਆਪਾਂ ਬੱਚੇ ਦਾ ਸੂਟ ਤਿਆਰ ਮਤਲਬ ਕੀਤਾ ਵਾ, ਤੁਸੀਂ ਵੀ ਕਰ ਸਕਦੇ ਆ। ਸੱਤ।